ਹਾਂਜੀ, ਮੈਂ kv fashion hub Longowal ਤੋਂ ਵੀਰੇ। ਅੱਜ ਆਪਾਂ ਤੁਹਾਡੇ ਲਈ ਸਪੈਸ਼ਲ ਆਫਰ ਲੈ ਕੇ ਆਏ ਜੀ। ਬੱਚਿਆਂ ਦੇ ਵਿੱਚ ਲੋਅਰ ਤੇ ਟੀ-ਸ਼ਰਟ ਦਾ ਕੰਬੋ ਲੈ ਕੇ ਆਏ ਹਾਂ ਵੀਰੇ। ਤੁਹਾਨੂੰ ਲੋਅਰ ਦੇ ਵਿੱਚ ਪਹਿਲਾ ਆਰਟੀਕਲ ਚੈੱਕ ਕਰਵਾਉਣਾ ਹੈ ਜੀ। ਬੂਟ ਕੱਟ ਦਾ ਪੈਟਰਨ ਰਹੂਗਾ ਵੀਰੇ, ਬਿਲਕੁਲ ਕੋਈ ਸਟਿੱਕਰ ਨਹੀਂ ਹੋਊਗਾ ਜੀ, ਕਢਾਈ ਕੀਤੀ ਹੋਊਗੀ ਸਾਰੀ, ਪ੍ਰੋਪਰ ਬੂਟ ਕੱਟ ਦੇ ਵਿੱਚ ਹੋਊਗਾ ਵੀਰੇ। ਸਾਈਜ਼ ਰਹਿਣਗੇ ਜੀ ਆਫਰ ਦੇ ਵਿੱਚ 20 ਤੋਂ ਲੈ ਕੇ 30 ਨੰਬਰ ਦੇ ਵਿੱਚ ਜੀ, ਔਰ ਰੇਟ ਰਹੂਗਾ 350 ਰੁਪਏ ਦਾ ਕੰਬੋ ਵੀਰੇ, ਵਿੱਚੇ ਟੀ-ਸ਼ਰਟ ਵਿੱਚੇ ਲੋਅਰ ਜੀ, ਦੋਨੋਂ ਚੀਜ਼ਾਂ ਸਿਰਫ 350 ਰੁਪਏ ਦੇ ਵਿੱਚ ਜੀ। ਪਹਿਲਾ ਕਲਰ ਸਕਿਨ ਦਾ ਆ ਜਾਊਗਾ ਜੀ, ਦੂਸਰਾ ਰੈੱਡ ਦੇ ਵਿੱਚ ਆ ਜਾਊਗਾ ਜੀ, ਤੀਸਰਾ ਇਹਦੇ ਵਿੱਚ ਬਲੈਕ ਆ ਜਾਊਗਾ ਵੀਰੇ, ਤੇ ਚੌਥਾ ਗ੍ਰੇ ਦਾ ਆ ਜਾਊਗਾ ਜੀ। ਚਾਰ ਕਲਰ ਹੋ ਜਾਣਗੇ ਵੀਰੇ, ਲੋਅਰ ਦੇ ਵਿੱਚ ਚਾਰ ਕਲਰ ਰਹਿਣਗੇ ਜੀ। ਟੀ-ਸ਼ਰਟ ਦਿਖਾਉਣਾ ਤੁਹਾਨੂੰ, ਟੀ-ਸ਼ਰਟ ਚੈੱਕ ਕਰਵਾਉਣੇ ਆ। ਟੀ-ਸ਼ਰਟ ਦੇ ਵਿੱਚ ਤੁਹਾਨੂੰ ਮਿਲ ਜਾਣਗੇ 12 ਕਲਰ ਵੀਰੇ। ਵਾਈਟ ਦਾ ਆ ਜਾਊਗਾ ਜੀ। ਇਸ ਤਰ੍ਹਾਂ ਕੰਬੋ ਮਿਲੂਗਾ ਵੀਰੇ ਐਦਾਂ ਆਹ ਚੀਜ਼ ਦੇ ਵਿੱਚ, ਟੀ-ਸ਼ਰਟ ਤੇ ਲੋਅਰ ਸਿਰਫ 350 ਰੁਪਏ ਦਾ ਜੀ। ਟੀ-ਸ਼ਰਟ ਦੇ ਚੈੱਕ ਕਰਵਾਉਣੇ ਕਲਰ ਜੀ। ਪਹਿਲਾ ਕਲਰ ਆ ਜਾਊਗਾ ਜੀ, ਦੂਸਰਾ ਆ ਜਾਊਗਾ ਵੀਰੇ, 20 ਨੰਬਰ ਦੀ ਟੀ-ਸ਼ਰਟ ਹੈ ਜੀ। ਤੀਸਰਾ ਆ ਜਾਊਗਾ, ਚੌਥਾ, ਪੰਜਵਾਂ, ਛੇਵਾਂ ਆ ਜਾਊਗਾ ਜੀ। ਕੁਆਲਿਟੀ ਵੀਰੇ ਟੌਪ ਕਲਾਸ ਰਹੂਗੀ ਵੀਰੇ, ਕੁਆਲਿਟੀ ਬਿਲਕੁਲ ਓਕੇ ਰਿਪੋਰਟ ਚੀਜ਼ ਰਹੂਗੀ ਜੀ। ਕੋਈ ਇਹ ਨਹੀਂ ਹੈਗਾ ਵੀ ਜੇ ਆਪਾਂ ਕੰਬੋ ਸਸਤੇ ਵਾਲਾ ਤਾਂ ਕੁਆਲਿਟੀ ਡਾਊਨ ਹੋਊਗੀ, ਕੁਆਲਿਟੀ ਬਿਲਕੁਲ ਓਕੇ ਰਹੂਗੀ ਵੀਰੇ। ਕੁਆਲਿਟੀ ਵੱਲੋਂ ਕੋਈ ਵੀ ਉਹ ਨਹੀਂ ਹੋਊਗਾ ਜੀ, ਕੁਆਲਿਟੀ ਸਾਰੀ ਸੋਹਣੀ ਹੋਊਗੀ। ਬਾਕੀ ਤੁਸੀਂ online ਮੰਗਾਉਣਾ, online ਵੀ ਮੰਗਾ ਸਕਦੇ ਜੀ। ਜਿਹੜਾ ਸਕਰੀਨ ਤੇ ਨੰਬਰ ਚੱਲੀ ਜਾਂਦਾ ਵੀਰੇ, screenshort ਲੈ ਕੇ ਸਾਨੂੰ WhatsApp ਤੇ ਮੈਸੇਜ ਪਾ ਦਿਓ, ਤੁਹਾਨੂੰ online ਵੀ ਮਿਲ ਜੂਗਾ ਜੀ। ਬਾਕੀ ਸ਼ਾਪ ਤੇ ਆ ਕੇ ਬਾਏ ਕਰਨਾ ਤਾਂ ਸ਼ਾਪ ਤੇ ਆ ਕੇ ਹੀ ਬਾਏ ਕਰ ਸਕਦੇ ਜੀ, ਮੋਸਟ welcome, ਕਦੋਂ ਮਰਜ਼ੀ ਆਓ ਵੀਰੇ। ਆਪਣੀ ਸ਼ਾਪ ਦਾ ਐਡਰੈਸ ਰਹੂਗਾ ਜੀ bus stand wali gali, Longowal ਦੇ ਵਿੱਚ ਸ਼ਾਪ ਹੈ ਵੀਰੇ ਆਪਣੀ। ਉਸ ਤੋਂ ਬਾਅਦ ਬਲੈਕ ਦੇ ਵਿੱਚ ਆ ਜਾਊਗਾ ਜੀ, ਤੇ ਸੀ ਗ੍ਰੀਨ ਦਾ ਕਲਰ ਆ ਜਾਊਗਾ ਜੀ। ਫੁੱਲ ਓਕੇ ਰਿਪੋਰਟ ਚੀਜ਼ ਰਹੂਗੀ ਵੀਰੇ। 20 ਨੰਬਰ ਤੋਂ ਲੈ ਕੇ 30 ਨੰਬਰ ਦੇ ਵਿੱਚ, ਇਹ 30 ਨੰਬਰ ਦਾ ਸਾਈਜ਼ ਹੈ ਜੀ, ਲੋਅਰ ਦਾ 30 ਨੰਬਰ ਦਾ ਸਾਈਜ਼ ਹੈ ਵੀਰੇ ਇਹ। ਇਸ ਤਰ੍ਹਾਂ ਹੀ ਟੀ-ਸ਼ਰਟ ਦੇ ਵਿੱਚ ਵੀ ਮਿਲ ਜੂਗਾ ਤੁਹਾਨੂੰ 20 ਤੋਂ ਲੈ ਕੇ 30 ਨੰਬਰ ਦੇ ਵਿੱਚ। ਇਹ ਵਾਲੀ ਟੀ-ਸ਼ਰਟ ਹੈ ਜਿਹੜੀ, ਇਹ 30 ਨੰਬਰ ਦੇ ਸਾਈਜ਼ ਦੀ ਹੈ। ਇੱਦਾਂ ਕੰਬੋ ਮਿਲੂਗਾ ਵੀਰੇ। ਬਾਕੀ ਚੁਆਇਸ ਤੁਹਾਡੀ ਹੋਊਗੀ ਜੀ, ਜਿਹੜੀ ਮਰਜ਼ੀ ਟੀ-ਸ਼ਰਟ ਨਾਲ ਲੋਅਰ ਲਾਉਣੇ ਤੁਸੀਂ, ਉਹ ਤੁਹਾਡੀ ਚੁਆਇਸ ਰਹੂਗੀ। ਇਸ ਤਰ੍ਹਾਂ ਦਾ ਕੰਬੋ ਮਿਲੂਗਾ ਜੀ। ਟੀ-ਸ਼ਰਟਾਂ ਸਾਰੀਆਂ ਓਕੇ ਰਹਿਣਗੀਆਂ ਵੀਰੇ, ਵਿੱਚ ਬੈਕ ਪ੍ਰਿੰਟ ਵੀ ਹੋਣਗੀਆਂ ਜੀ, ਤੇ ਇਸ ਤਰ੍ਹਾਂ ਹੀ ਚੀਜ਼ਾਂ ਹੋਣਗੀਆਂ ਵੀਰੇ। ਓਕੇ ਰਿਪੋਰਟ ਆਈਟਮ ਰਹੂਗੀ ਜੀ 20 ਤੋਂ ਲੈ ਕੇ 30 ਨੰਬਰ ਦੇ ਵਿੱਚ। ਆਰਟੀਕਲ ਤੁਹਾਨੂੰ ਦਿਖਾ ਦਿੰਦੇ ਖੋਲ੍ਹ ਕੇ।
ਚੀਜ਼ ਚੈੱਕ ਕਰੋ। ਰਿਪੋਰਟ ਚੀਜ਼ ਰਹੂਗੀ ਵੀਰੇ। ਇਹ ਜਿਹੜੀ ਆਫਰ ਹੈ ਜੀ, ਇਹ ਰਹੂਗੀ ਆਪਣੀ 4 ਦਿਨਾਂ ਦੀ ਜੀ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ, 6 ਤਰੀਕ ਤੱਕ ਆਫਰ ਰਹੂਗੀ ਵੀਰੇ। ਤੁਸੀਂ ਆਨਲਾਈਨ ਮੰਗਾਉਣਾ, ਆਨਲਾਈਨ ਵੀ ਮੰਗਾ ਸਕਦੇ ਹੋ ਜੀ। ਬਾਕੀ ਸ਼ਾਪ ਤੇ ਆ ਕੇ ਬਾਈ ਕਰਨਾ ਤਾਂ ਸ਼ਾਪ ਤੇ ਆ ਕੇ ਹੀ ਬਾਈ ਕਰ ਸਕਦੇ ਹੋ। Thank you ਵੀਰੇ।